ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਆਂ ਬਾਈ ਪਿੰਡ ਇਆਲੀ ਕਲਾਂ, ਤਹਿਸੀਲ ਤੇ ਜ਼ਿਲ੍ਹਾ ਬਾਈਆਂ ਨੂੰ ਜੇ ਗੱਲ ਕਰ ਲਈਏ ਸੱਜਣੋ ਰਹਿ ਜਾਂਦਾ ਲੁਧਿਆਣਾ, ਕਿਉਂਕਿ ਨਾਲ ਥੋੜਾ ਜਿਹਾ ਇੱਕ ਸਾਧਨ ਚੱਲੀ ਜਾਂਦਾ, ਆਵਾਜ਼ ਦੀ ਮਾੜੀ ਮੋਟੀ ਮਿਸਟੇਕ ਹੋ ਸਕਦੀ ਆ, ਐਡਜਸਟਮੈਂਟ ਕਰ ਲਿਓ। ਤੇ ਬਾਕੀ ਬਾਪੂ ਨਾਲ ਮਿਲਾਉਂਗਾ ਤੁਹਾਨੂੰ, ਕਿਉਂਕਿ ਸਿਸਟਮ ਕੀ ਹੋ ਗਿਆ, ਸਿਸਟਮ ਬਾਪੂ ਕਹਿੰਦਾ ਬਣ ਗਿਆ ਕੈਨੇਡਾ ਜਾਣ ਦਾ, ਉਹਦੇ ਕਰਕੇ ਯਾਰ ਜਿੰਨਾ ਵੀ ਪਸ਼ੂ ਧਨ ਆ, ਤਰਸ ਇੱਧਰ ਮਾਰਦੇ ਕੈਮਰਾ, ਬਾਪੂ ਕਹਿੰਦਾ ਪਸ਼ੂ ਧਨ ਸੱਜਣੋ ਆਪਾਂ ਨੇ ਕਰਨਾ ਸਾਰਾ ਸੇਲ। ਕਿਉਂਕਿ ਪਹਿਲਾਂ ਜੇ ਮੈਂ ਗੱਲ ਕਰ ਲਾਂ ਯਾਰ, ਲੁਧਿਆਣਾ ਨੇੜੇ ਹੋਣ ਕਰਕੇ ਨਾ ਇਸ ਏਰੀਏ ਦੇ ਵਿੱਚ ਦੁੱਧ ਦੇ ਰੇਟ ਵੀ ਸੱਜਣੋ ਚੰਗੇ ਨੇ, ਤੇ ਯਾਰ ਇਹ ਕਿੱਤਾ ਜਿਹੜਾ, ਇਹ ਕਿੱਤਾ ਵੀ ਵਧੀਆ, ਕਿਉਂਕਿ ਜਿੱਥੇ ਦੁੱਧ ਦਾ ਰੇਟ ਆ ਯਾਰ ਉੱਥੇ ਇਹ ਕਿੱਤਾ ਸਫਲਤਾ ਵੱਲ ਵੱਧ ਜਾਂਦਾ ਤੇ ਨੁਕਸਾਨ ਵੱਲ ਘੱਟ ਜਾਂਦਾ। ਕਿਉਂਕਿ ਬਾਪੂ ਨੇ ਜਾਣਾ ਬਾਹਰੇ, ਉਹਦੇ ਕਰਕੇ ਯਾਰ ਫੈਮਿਲੀ ਦਾ ਬਾਹਰ ਦਾ ਸਿਸਟਮ ਹੈ, ਇਹ ਸਾਰੇ ਪਸ਼ੂ ਸੇਲ ਕਰਨੇ ਨੇ। ਇੱਕ ਹੈਗੀ ਆ ਆਟਾ ਪੀਹਣ ਵਾਲੀ ਚੱਕੀ ਟਰੈਕਟਰ ਨਾਲ ਚੱਲਣ ਵਾਲੀ, ਇੱਕ ਵੱਡਾ ਕੂਲਰ ਹੈ ਤੇ ਇੱਕ ਐਕਸਰਸਾਈਜ਼ ਵਾਲੀ ਚੰਗੀ ਮਸ਼ੀਨ ਆ। ਕਿਸੇ ਲੋਕਲ ਸੱਜਣ ਨੇ ਲੈਣੀ ਆ, ਬਾਪੂ ਨਾਲ ਕਰ ਲਿਓ ਗੱਲਬਾਤ ਤੇ ਡਿਟੇਲ ਨਾਲ ਸਾਰੀਆਂ ਚੀਜ਼ਾਂ ਦਿਖਾਊਂਗਾ ਵੀ। ਤੇ ਮੇਨ ਆਪਣਾ ਪਰਪਸ ਹੈ ਇਹ ਜਾਨਵਰ ਦਿਖਾਉਣ ਦਾ। ਤੇ ਆਜੋ ਬਾਪੂ ਨਾਲ ਕਰਾਉਣਾ ਗੱਲਬਾਤ। ਆਜੋ ਬਾਪੂ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂ, ਨਾਮ ਦੱਸ ਦਿਓ ਵੀ।
ਨਾਮ ਕਰਮਜੀਤ ਸਿੰਘ ਜੀ।
ਨਾਮ ਕਰਮਜੀਤ ਸਿੰਘ, ਪਿੰਡ ਇਆਲੀ ਕਲਾਂ।
ਪਿੰਡ ਵਾਲੀ ਕਲਾਂ। ਹਾਂਜੀ ਹਾਂ।
ਬਾਪੂ ਜੀ, ਮੈਂ ਗੱਲ ਕਰ ਲਾਂ ਵੀ ਕਿੰਨੇ ਕੁ ਸਾਲ ਹੋ ਗਏ ਆਪਾਂ ਨੂੰ ਇਹ ਪਸ਼ੂ ਧਨ ਨਾਲ ਜੁੜੇ ਨੂੰ?
ਇਹ ਬਾਪੂ ਉਹਨਾਂ ਤੋਂ ਸ਼ੁਰੂ ਤੋਂ ਹੀ ਕਰਦੇ ਆ ਕੰਮ ਜੀ।
ਅੱਛਾ ਜੀ।
ਹਾਂ,
ਉਹ ਤੁਹਾਡੇ ਏਰੀਏ ਦੇ ਜੇ ਮੈਂ ਗੱਲ ਕਰ ਲਾਂ ਵੀ ਇਹ ਕਿੱਤਾ ਜਿਹੜਾ ਵੀ ਲਾਹੇਵੰਦ ਜ਼ਿਆਦੇ ਆ ਜੀ, ਹਨਾ?
ਬਹੁਤ ਲਾਹੇਵੰਦ ਆ ਹੁਣ ਤਾਂ, ਮਤਲਬ ਸ਼ਹਿਰ ਦੇ ਨੇੜੇ ਕਰਕੇ ਰੇਟ ਵੀ ਵਧੀਆ ਮਿਲਦਾ।
ਹਾਂ, ਤੁਹਾਡੇ ਹਾਂ, ਸ਼ਹਿਰ ਦੇ ਨੇੜੇ ਕਰਕੇ ਰੇਟ ਵੀ ਵਧੀਆ ਮਿਲਦਾ। ਤੇ ਬਾਕੀ ਮੇਰਾ ਖਿਆਲ ਆ ਜਿਹੜੇ ਆਉਣ ਵਾਲੇ ਨੌਜਵਾਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਇਹ ਕੰਮ ਹੀ ਕਰ ਲੈਣਾ। ਇਹ ਕੰਮ 'ਚ ਬਾਈ ਫਾਇਦਾ ਵੀ ਆ, ਨੁਕਸਾਨ ਕੋਈ ਨਹੀਂ, ਕਿਉਂਕਿ ਗਲਤ ਪਾਸੇ ਦਿਮਾਗ ਵੀ ਨਹੀਂ ਜਾਂਦਾ ਜੀ, ਹਨਾ?
ਹਾਂਜੀ ਹਾਂਜੀ ਬਿਲਕੁਲ।
ਜਦੋਂ ਬੰਦੇ ਇਹ ਚੀਜ਼ਾਂ ਨਾਲ ਇਸ਼ਕ ਕਰ ਲਿਆ ਜਿਹੜੇ ਸੱਜਣ ਨੇ ਯਾਰ, ਉਹਦਾ ਗਲਤ ਪਾਸੇ ਦਿਮਾਗ ਵੀ ਨਹੀਂ ਜਾਂਦਾ। ਤੇ ਆਜੋ ਕੱਲੀ ਕੱਲੀ ਦੀ ਡਿਟੇਲ ਆਪਾਂ ਬਾਈ ਤੋਂ ਲੈਣੇ ਆ, ਪਹਿਲਾਂ ਇੱਧਰਲੇ ਬੰਨਿਓ ਲਵਾਂਗੇ ਤੇ ਫਿਰ ਪਰਲੇ ਬੰਨਿਓ ਕੱਲੀ ਕੱਲੀ ਵਿਖਾਵਾਂਗੇ, ਕਿਉਂਕਿ ਪਸ਼ੂ ਡਰਦੇ ਨੇ, ਖੋਲ ਕੇ ਤਾਂ ਨਹੀਂ ਤੋਰਨੇ, ਉਹ ਕੱਲੇ ਕੱਲੇ ਦੀ ਡਿਟੇਲ ਦੱਸ ਦਾਂਗੇ। ਇਹਦਾ ਕਿਹੜਾ ਸੂਆ ਜੀ?
ਇਹ ਦੂਜੇ ਸੂਏ ਆ ਜੀ।
ਅੱਛਾ, ਇਹ ਹੈਗੀ ਆ ਦੂਜੇ ਸੂਏ।
ਹਾਂਜੀ ਹਾਂ।
ਤਾਂ ਝੋਟੀ ਉਹੀ ਗੱਲ ਆ ਵੀ ਪੂਰੀ ਟੌਪ ਦੀ ਆ। ਤਰਸ ਨਸਾਂ ਨੁਸਾਂ ਦਿਖਾ ਦੇ ਪਿੰਡੇ ਤੇ, ਤੇ ਬਾਡੀ ਬੂਡੀ ਦੀ ਚਮਕ ਚੁਮਕੇ ਦੀ ਤੇ ਲੇਵਾ ਲੂਵਾ। ਤੇ ਯਾਰ ਦੇਖਣ ਨੂੰ ਜੇ ਮੈਂ ਗੱਲ ਕਰ ਲਾਂ, ਲੱਗਦੀ ਇਹ ਲੇਵੇ ਲੂਵੇ ਦੇ ਥਣ ਥੁਣ ਦੇ ਹਿਸਾਬ ਨਾਲ ਪਹਿਲੀ ਲੱਗਦੀ ਹੈ ਜੀ, ਹਨਾ?
ਹਾਂਜੀ ਹਾਂਜੀ। ਉਹ ਦੂਜੇ ਸੂਏ ਆ ਜੀ।
ਹਾਂ, ਲੱਗਦੀ ਪਹਿਲੇ ਆ, ਪਰ ਬਾਪੂ ਕਹਿੰਦਾ ਸੂਆ ਇਹਦਾ ਦੂਜਾ।
ਗੱਭਣ।
ਇਹ ਹੈਗੀ ਆ ਸੱਜਣੋਂ ਗੱਭਣ, 5-4 ਦਿਨ ਲੈਂਦੀ ਆ। ਤੇ ਪਹਿਲਣ ਦਾ ਕੀ ਰਿਕਾਰਡ ਯਾਰ ਹੈ ਦੁੱਧ ਦਾ ਜੀ?
12 ਲੀਟਰ ਦੁੱਧ,
12 ਲੀਟਰ। ਇਸ ਵਾਰੀ ਪਾ ਦੂ 13-14 ਕਿਲੋ।
14 ਲੀਟਰ ਪੱਕਾ ਜੀ।
14 ਪਾ ਸਕਦੇ ਆ, ਕਿਉਂਕਿ ਕੰਮ ਆ ਜਿਹੜਾ ਕੰਮ ਵੀ ਬਾਪੂ ਉਹਨਾਂ ਦਾ ਐਕਸਪੀਰੀਅੰਸ ਦਾ। ਇਹਦੇ ਕਿੰਨੇ ਪੈਸੇ ਲਵਾਂਗੇ ਬਾਪੂ ਆਪਾਂ?
ਇਹਦਾ 1,15,000।
ਇਹ ਦੇ ਦਾਂਗੇ 1.15 ਦੀ। ਤੇ ਰੇਟ ਵੀ ਨਾ ਸੱਜਣੋ ਆ ਨੇ ਬਿਲਕੁਲ ਰੀਜਨਲ ਰੇਟ, ਜੈਨੂਅਨ ਰੇਟ ਹੀ ਮਿਲਣਗੇ ਸਾਰੇ ਪਸ਼ੂ ਧਨ ਦੇ। ਤੇ ਹੁਣ ਮਾਰਦੇ ਤਰਸ 2 ਨੰਬਰ ਵਾਲੀ ਤੇ ਕੈਮਰਾ। ਇਹਦਾ ਕਿਹੜਾ ਸੂਆ ਜੀ?
ਇਹ ਵੀ ਦੂਜੇ ਸੂਏ ਦੀ ਗੱਭਣ ਆ ਜੀ।
ਅੱਛਾ ਜੀ, ਇਹ ਵੀ ਦੂਜੇ ਨੂੰ ਗੱਭਣਾ।
ਹਾਂਜੀ ਹਾਂ।
ਉਹ ਇਹਦਾ ਸਿੰਗ ਥੋੜਾ ਜਿਹਾ ਖੁੱਲਾ ਜਿਹਾ ਪੈਂਦਾ ਹਨਾ, ਆ ਸਿੰਗ ਜ਼ਰੂਰ ਖੁੱਲਾ ਜਿਹਾ ਪੈਂਦਾ। ਉਹ ਬਾਡੀ ਬੂਡੀ ਦੀ ਗੱਲ ਕਰ ਲਾਂਗੇ, ਬਾਡੀ ਬੂਡੀ ਬਾਕਮਾਲ ਆ। ਇਹ ਕਿੰਨਾ ਟਾਈਮ ਕੱਢਦੀ ਆ ਜੀ?
ਇਹ ਲੈਂਦੀ ਆ 20 ਦਿਨ ਜੀ।
ਇਹ ਲੈਂਦੀ ਆ 20 ਦਿਨ। ਇਹਦਾ ਕੀ ਰਿਕਾਰਡ ਯਾਰ ਹੈ ਦੁੱਧ ਦਾ, ਇਹ ਗੱਲ ਕਰਨੀ ਹੈ।
ਇਹ 11 ਲੀਟਰ ਪਹਿਲੇ ਸੂਏ ਸੂਆ ਹੈ।
ਅੱਛਾ, 11 12 ਇਹਨੇ ਵੀ ਦਿੱਤਾ, 13 14 ਦੀ ਐਵਰੇਜ ਤੇ ਇਹ ਵੀ ਚੱਲੂ।
ਹਾਂਜੀ ਹਾਂਜੀ ਹਾਂ।
ਤੇ ਇੱਕ ਗੱਲ ਹੋਰ ਦੱਸੂਗਾ ਤੁਹਾਨੂੰ, ਕਿਉਂਕਿ ਜਾਨਵਰ ਜਿੰਨੇ ਦਿਖਾਊਂਗਾ ਜਾਨਵਰ ਸਾਰੇ ਚੰਗੀ ਬਾਡੀ ਵਾਲੇ ਜਾਨਵਰ ਨੇ, ਕਿਉਂਕਿ ਸੇਵਾ ਸੂਵਾ ਇਹਨਾਂ ਦੀ ਚੰਗੀ ਆ। ਮੇਨ ਕੰਮ ਆ ਜਿਹੜਾ ਦੁੱਧ ਦਾ ਕੰਮ ਰਿਹਾ ਬਾਈ ਹੋਰਾਂ ਦਾ। ਇਹਦੇ ਕਿੰਨੇ ਪੈਸੇ ਲਵਾਂਗੇ ਜੀ?
ਇਹਦਾ 1,05,000 ਰੁਪਏ।
ਅੱਛਾ, ਇਹਦਾ ਲਵਾਂਗੇ 1,05,000, 20 ਦਿਨ ਇਹ ਸੂਣ ਚ ਲੈਂਦੀ ਆ।
ਹਾਂਜੀ ਹਾਂਜੀ।
ਲੈ ਹੁਣ ਮਾਰਦੇ ਤਰਸਾ ਬੱਚੀ ਦੇ ਕੈਮਰਾ ਓਏ। ਇਹਦੀ ਕੀ ਗੱਲਬਾਤ ਹੈ? ਇਹ ਕਿਹੜਾ ਸੂਆ ਸੂੰਦੀ ਆ?
ਇਹ ਪਲੂਣਾ ਜੀ, ਹਜੇ ਚੈੱਕ ਪਾਸ ਨਹੀਂ ਹੈਗੀ।
ਅੱਛਾ ਜੀ, ਇਹਨੂੰ ਮਤਲਬ ਦਿਨਾਂ ਦੀ ਗੱਭਣ ਹੈ।
ਹਾਂਜੀ ਹਾਂ। ਹਾਂਜੀ ਹਾਂਜੀ।
ਹਾਂ, ਇਹ ਹੈਗੀ ਆ ਦਿਨਾਂ ਦੀ ਗੱਭਣ ਬਾਈ, ਚੈੱਕ ਪਾਸ ਨਹੀਂ, ਪਰ ਬਾਡੀ ਬੂਡੀ ਬਾ ਕਮਾਲ ਹੈ ਇਹਦੀ ਵੀ। ਮੈਨੂੰ ਗੱਭਣੇ ਲੱਗੀ ਬਾਡੀ ਬੂਡੀ ਦੇ ਹਿਸਾਬ ਨਾਲ ਇਹ।
ਅੱਛਾ ਜੀ, ਦੇਖੋ ਬਾਕੀ।
ਹਾਂ ਵੀ ਬਾਡੀ ਬੂਡੀ ਦੇ ਹਿਸਾਬ ਨਾਲ ਗੱਭਣੇ ਲੱਗੀ ਜੀ। ਇਹਦੇ ਕਿੰਨੇ ਰੁਪਏ ਲਵਾਂਗੇ?
ਇਹਦਾ 15,000 ਜੀ।
ਇਹਦਾ 15 ਵੀ ਖਾਲੀ ਮੰਨ ਕੇ ਲੈ ਜੇ ਸੱਜਣ, ਉਹਦੇ ਕਰਮਾਂ ਦੀ ਰਹਿ ਵੀ ਸਕਦੀ ਹੈ ਨਾ।
ਹਾਂਜੀ ਹਾਂਜੀ ਹਾਂ।
ਤੇ ਨਾਲ ਜਿਹੜਾ ਬੁੱਲ ਆ,
ਬੁੱਲ ਵੀ ਦੇ ਦਾਂਗੇ ਜੀ।
ਆਪਾਂ ਬੁੱਲ ਵੀ ਕਿਸੇ ਫਾਰਮ ਵਾਲੇ ਸੱਜਣ ਦੇ ਕੰਮ ਆ ਜੂ। ਤੇ ਹੈਗਾ ਬਾਲਾ ਵੱਡਾ ਬਾਪੂ, ਜਿਵੇਂ ਆਪਾਂ ਗੱਲ ਕਰ ਲਈਏ, ਜਿਵੇਂ ਹਾਥੀ ਨਹੀਂ ਕਹਿੰਦਾ ਦੇ।
ਹਾਂਜੀ, ਇਹ ਫਾਰਮ ਚੋਂ ਹੀ ਆਇਆ ਹੈ ਜੀ।
ਅੱਛਾ ਜੀ, ਇਹਦਾ ਵੱਡੇ ਰਿਕਾਰਡ ਵਾਲਾ ਹੋਊਗਾ ਫਿਰ।
ਹਾਂਜੀ ਹਾਂ। ਹਾਂਜੀ ਹਾਂ।
ਇਹਦੀ ਮਦਰ ਦਾ ਪਤਾ ਕੁਛ ਰਿਕਾਰਡ ਵੀ ਕਿੰਨਾ ਕੁ ਰਿਕਾਰਡ ਰਿਹਾ ਇਹਦਾ?
ਇਹ 35 ਕਿਲੋ ਥੱਲੇ ਦੁੱਧ ਸੀਗਾ ਮਾਂ ਦੇ।
ਅੱਛਾ, 35 ਦਾ। ਉਹ ਤਰਸੇ ਇਹਦੀ ਬਾਡੀ ਬੂਡੀ ਦਿਖਾਓ, ਇੱਧਰਲੇ ਪਾਸੇ ਖੜਾ, ਇਹਦੇ ਦਿਖਦਾ ਨਹੀਂ ਮੈਂ। ਇਹਦਾ ਕੱਦ ਕਾਠ ਵਾਲਾ ਡਬਲ ਆ ਬਈ, ਇਹਦਾ ਹਾਥੀ ਵਾਲਾ ਸਿਸਟਮ ਆ, ਕਿਉਂਕਿ ਮੇਰਾ ਖਿਆਲ ਆ ਵੱਡੇ ਫਾਰਮ ਤੇ ਜਿਵੇਂ ਪਹਿਲਾਂ ਆਪਣੀ ਗਾਵਾਂ ਜ਼ਿਆਦੇ ਰੱਖੀਆਂ ਹੋਈਆਂ ਸੀ ਇੱਥੇ।
ਹਾਂਜੀ ਹਾਂਜੀ।
ਹਾਂ ਵੀ ਜ਼ਿਆਦੇ ਰੱਖਣ ਕਰਕੇ ਕਈ ਵਾਰ ਇਹਨੇ ਟੀਕੇ ਨਾਲ ਠਹਿਰਦੀਆਂ ਨਹੀਂ, ਵੀ ਬੁੱਲ ਜ਼ਰੂਰੀ ਹੋ ਜਾਂਦਾ ਡੈਰੀ 'ਚ ਹਨਾ।
ਹਾਂਜੀ ਹਾਂ।
ਆ ਬੁੱਲ ਸੱਜਣਾ ਜ਼ਰੂਰੀ ਹੋ ਜਾਂਦਾ ਡੈਰੀ 'ਚ। ਤੇ ਹੁਣ ਲੈ ਚੱਲ ਤਰਸ ਭਰਲੇ ਬੰਨੇ ਆ ਜਾ, ਇੱਧਰ ਦੀ ਲੈ ਆ। ਇਹਦੇ ਕਿੰਨੇ ਪੈਸੇ ਲਵਾਂਗੇ ਬੁੱਲ ਦੇ?
ਇਹਦਾ ਦੇਖ ਕੇ ਕਰ ਲਾਂਗੇ ਟਾਈਮ ਤੇ ਜੀ।
ਅੱਛਾ ਜੀ, ਇਹਦਾ ਕਰ ਲਾਂਗੇ, ਕੋਈ ਗੱਲ ਨਹੀਂ। ਇਹ ਬਾਈ ਕਹਿੰਦਾ ਦੇ ਦਾਂਗੇ, ਕੋਈ ਚੱਕਰ ਨਹੀਂ। ਬਾਕੀ ਝੋਟੀਆਂ ਪਸ਼ੂ ਧਨ ਬਾਈ ਸਾਰਾ ਚੰਗਾ, ਸਾਂਭ ਸੰਭਾਲ ਚੰਗੀ ਆ। ਤੇ ਇਹਦਾ ਕਿਹੜਾ ਸੂਆ ਜੀ?
ਇਹ ਚੌਥੇ ਸੂਏ ਦੀ ਗੱਭਣ ਆ ਜੀ।
ਇਹਦੀ ਬਾਡੀ ਬੂਡੀ ਬਹੁਤ ਆ ਇਹਦੀ ਵੀ। ਇਹ ਕਿੰਨਾ ਟਾਈਮ ਲੈਂਦੀ ਆ ਜੀ ਸੂਣ ਚ?
ਇਹਨੂੰ 9ਵਾਂ ਮਹੀਨਾ ਲੱਗਿਆ ਜੀ।
ਇਹਨੂੰ ਨੌਵਾਂ ਲੱਗਿਆ, ਨੌਵਾਂ ਤੇ 10ਵਾਂ ਮੇਰਾ ਖਿਆਲ ਆ, 2 ਕੁ ਮਹੀਨਿਆਂ ਦੇ ਏੜ ਗੇੜਾ ਜੀ ਇਹਦਾ।
ਹਾਂਜੀ ਹਾਂ।
ਇਹਦੇ ਕਿੰਨੇ ਪੈਸੇ ਲਵਾਂਗੇ ਜੀ ਆਪਾਂ? ਆ ਲੇਵਾ ਲੂਵਾ ਦਿਖਾ ਦੇ ਤਰਸੋ, ਥਣ ਥੋਣੇ ਨੂੰ ਵੀ ਟੌਪ ਦਾ ਲੱਗਿਆ ਜੇ ਮੈਂ ਗੱਲ ਕਰ ਲਾਂ। ਆਹੂੰ ਡਰਦਾ ਪਸ਼ੂ ਤੁਹਾਨੂੰ ਜ਼ਰੂਰ ਆ ਥੋੜਾ ਜਿਹਾ, ਪਰ ਲੇਵਾ ਲੂਵਾ ਐਨ ਬਣਾਊਗੀ ਪੂਰਾ ਜਿਵੇਂ ਕਹਿੰਦੇ ਹੁੰਦੇ ਨੇ। ਇਹਦੇ ਕਿੰਨੇ ਪੈਸੇ ਲਵਾਂਗੇ ਜੀ?
ਇਹਦਾ 80,000 ਰੁਪਏ।
ਇਹ 80 ਦੇ ਦਾਂਗੇ।
ਹਾਂਜੀ ਹਾਂ।
ਦੁੱਧ ਕਿੰਨਾ ਕੁ ਪਾਇਆ ਜੀ ਇਹਨੇ ਪਿਛਲੇ ਸੂਏ?
ਦੁੱਧ 13 ਕਿਲੋ ਜੀ।
ਅੱਛਾ, 13 ਤੋਂ 14। ਉਹ ਥਣ ਥੁਣ ਦੀ ਕੁਆਲਿਟੀ ਦਿਖਾ ਦੇ ਨੇੜੇ ਲਾ ਕੇ ਤਰਸੈਣ।
ਹਾਂਜੀ ਹਾਂ।
ਥਣ ਥੁਣ ਦੀ ਕੁਆਲਿਟੀ ਟੌਪ ਆ, ਕਿਉਂਕਿ ਕੰਮ ਬਾਈ ਹੋਰਾਂ ਦਾ ਯਾਰ ਦੁੱਧ ਦਾ ਕੰਮ ਰਿਹਾ, ਉਹ ਹਿਸਾਬ ਨਾਲ ਜਿੰਨਾ ਕਿ ਵੀ ਪਸ਼ੂ ਧਨ ਬਾਈ ਹੋਰਾਂ ਨੇ ਰੱਖਿਆ ਤੇ ਰੱਖਿਆ, ਥਣ ਲੇਵੇ ਦਾ ਚੰਗਾ ਤੇ ਬਾਡੀ ਬੂਡੀ ਦੀ ਸੰਭਾਲ ਉਹੀ ਗੱਲ ਆ ਵੀ ਚੰਗੀ ਆ ਜੀ। ਇਹਦਾ ਕਿਹੜਾ ਸੂਆ ਜੀ?
ਇਹਦੇ 15 ਜੂਨ ਨੂੰ 10 ਪੂਰੇ ਹੋ ਜਾਣੇ ਜੀ।
ਸੂਆ ਕਿਹੜਾ ਜੀ ਇਹਦਾ?
ਚੌਥਾ।
ਇਹਦੀ ਡਬਲ ਆ ਬਾਡੀ ਬੁੱਡੀ, ਦੋ ਵਰਗੀ ਆ ਇਹ ਸੱਜਣੋ, ਹੈਗੀ ਆ ਦੋ ਮੈਸਾਂ ਵਰਗੀ ਬਾਈ। ਇਹਦੀ ਬਾਡੀ ਬੂਡੀ ਬਹੁਤ ਵੱਡੀ ਆ। ਮਾੜੀ ਮੋਟੀ ਤੁਹਾਨੂੰ ਕੈਮਰੇ ਤੇ ਘੱਟ ਲੱਗ ਸਕਦੀ ਆ, ਪਰ ਜਦ ਨੇੜੇ ਆ ਕੇ ਦੇਖੋਗੇ ਯਾਰ ਚੀਜ਼ ਆ ਇੱਕ ਹੀ ਲੱਗੂਗੀ ਆਪਣੀ ਦਿਖਾਈ ਹੋਈ, 19 ਨਹੀਂ ਲੱਗਦੀ, ਕਿਉਂਕਿ ਜਗ੍ਹਾ ਦਾ ਥੋੜਾ ਜਿਹਾ ਵਾਸ ਆ, ਉਹਦੇ ਕਰਕੇ ਥੋੜੀ ਜਿਹੀ ਦਿੱਕਤ ਆਉਂਦੀ ਆ। ਇਹਦੇ ਕਿੰਨੇ ਪੈਸੇ ਲਵਾਂਗੇ ਜੀ ਆਪਾਂ?
ਇਹਦੇ ਥੱਲੇ 17 ਕਿਲੋ ਦੁੱਧ ਚੋਇਆ ਜੀ।
17 ਕਿਲੋ। ਹਾਂ, ਇਹਦੀ ਬਾਡੀ ਬੂਡੀ ਵੀ ਦੱਸਦੀ ਆ ਜੀ।
ਹਾਂਜੀ ਹਾਂ, ਹਾਂਜੀ ਹਾਂ। ਇਹਦਾ ਲੱਖ ਰੁਪਈਆ ਜੀ।
ਇਹ ਦੇ ਦਾਂਗੇ 1 ਲੱਖ ਦੀ।
ਹਾਂਜੀ ਹਾਂ।
ਇਹ ਤਾਂ ਮਤਲਬ ਆਪਾਂ ਨੇ ਸਿਸਟਮ ਐ ਬਣਾ ਲਿਆ ਵੀ ਹੁਣ ਇੱਕ ਪਸ਼ੂ ਤਾਂ ਮਜਬੂਰੀ 'ਚ ਆਪਾਂ ਨੂੰ ਵੇਚਣਾ ਪੈ ਰਿਹਾ ਜੀ ਸਾਰਾ।
ਹਾਂਜੀ ਹਾਂ,
ਆ ਨਹੀਂ, ਇਹ ਤੁਹਾਨੂੰ ਪਤਾ ਵੀ ਐਡੇ ਐਡੇ
ਡੰਗਰ ਸਾਰੇ ਵਧੀਆ ਚੋਟੀ ਦੇ ਆ ਪੂਰੇ ਜੀ।
ਆ ਵੱਡੇ ਐਡੇ ਐਡੇ ਜਾਨਵਰਾਂ ਦਾ ਸੱਜਣੋ ਤੁਹਾਨੂੰ ਵੀ ਪਤਾ ਵੀ ਅੱਜ ਮਾਰਕੀਟ ਰੇਟ ਕੀ ਚੱਲ ਰਿਹਾ। ਜੇ ਮੈਂ ਗੱਲ ਕਰ ਲਾਂ ਤੇ ਹੁਣ ਮਾਰਦੇ ਤਰਸ 3 ਨੰਬਰ ਵਾਲੀ ਤੇ ਆ ਜਾ, ਇੱਧਰਲੇ ਬੰਨੇ ਆ ਜਾ, ਆ ਜਾ, ਗੋਹਾ ਗੂਹਾ ਲਵਾ ਲਾ ਪੈਰਾਂ ਦੇ ਮਾੜਾ ਜਿਹਾ ਉਹਨਾਂ ਨੂੰ ਆ ਜਾ ਕੇ ਨਾ, ਕਿਉਂਕਿ ਆਪਣਾ ਕੰਮ ਹੀ ਇਹ ਆ ਸੱਜਣਾ। ਇਹ ਤੇ ਵੀ ਮਾਰ ਦੇ ਕੈਮਰਾ, ਇਹਦੀ ਵੀ ਬਾਡੀ ਬੂਡੀ ਦਿਖਾ ਦੇ ਐਨ ਸਮਾਰ ਕੇ। ਇਹ ਕਿਹੜਾ ਸੂਆ ਸੂੰਦੀ ਆ ਜੀ?
ਇਹਦੇ ਵੀ 2 ਮਹੀਨੇ ਰਹਿੰਦੇ ਜੀ, ਚੌਥੇ ਸੂਏ ਲਈ ਆ ਜੀ।
ਅੱਛਾ, ਇਹਦਾ ਦੁੱਧ ਅੱਧਾ ਕੀ ਕਰ ਰਿਹਾ ਜੀ?
ਦੁੱਧ ਇਹਦੇ ਥੱਲੇ 12 ਕਿਲੋ ਚੋਇਆ ਵਾ।
ਅੱਛਾ, ਇਹਦੇ ਥੱਲੋਂ 12 ਕਿਲੋ ਪਿਆ।
ਹਾਂਜੀ ਹਾਂ।
ਹੁਣ ਬਾਡੀ ਬੂਡੀ ਬਹੁਤ ਆ ਜੀ ਇਹਦੀ, ਹਨਾ। ਇਹਦੇ ਕਿੰਨੇ ਪੈਸੇ ਲਵਾਂਗੇ ਜੀ?
ਇਹਦਾ 80,000।
ਇਹ ਦੇ ਦਾਂਗੇ 80,000 ਦੀ।
ਹਾਂਜੀ ਹਾਂ।
ਲੈ ਰੇਟ ਸੱਜਣੋ ਅੱਜ ਮੁਫਤ ਵਾਲੀ ਨੇ ਸਾਰੇ ਇੱਥੇ ਜਾਨਵਰ, ਮੇਲਾ ਲੁੱਟਣ ਵਾਲੀ ਗੱਲ ਆ। ਲੈ ਹੁਣ ਇਹ ਤੇ ਮਾਰ ਦੇ ਤਰਸ ਕੈਮਰਾ। ਇਹਦਾ ਸੂਆ ਕਿਹੜਾ ਜੀ?
ਇਹ ਤੀਜੇ ਸੂਏ ਆ ਜੀ।
ਇਹ ਤੀਜੇ ਆ। ਇਹਦਾ ਦੂਜੇ ਸੂਏ ਦਾ ਕੀ ਰਿਕਾਰਡ ਰਿਹਾ, ਕਿੰਨਾ ਟਾਈਮ ਇਹ ਸੂਣ ਚ ਲੈਂਦੀ ਆ ਜੀ?
ਇਹਨੇ ਵੀ 12-13 ਕਿਲੋ ਦੁੱਧ ਦਿੱਤਾ ਵਾ ਤੇ ਹਜੇ ਗੱਭਣ ਚੈੱਕ ਪਾਸ ਨਹੀਂ ਹੈਗੀ।
ਠੀਕ ਹੈ ਜੀ। ਅੱਛਾ, ਇਹ
ਦੁੱਧ ਹੁਣ 4 ਕਿਲੋ ਹੀ ਆ ਥੱਲੇ ਇਹਦੇ ਜਾਣੀ।
4 ਕਿਲੋ ਦੁੱਧ ਆ ਵੀ ਚੈੱਕ ਚ ਨਹੀਂ ਆਉਂਦੀ ਹਲੇ, ਟੀਕਾ ਥੋੜੇ ਟਾਈਮ ਦਾ ਭਰਾਇਆ ਵਾ, ਲੇਟ ਹੋਈ ਹੋਣੀ ਮੇਰਾ ਖਿਆਲ ਆ।
ਨਾ। ਹਾਂਜੀ ਹਾਂ, ਹਾਂਜੀ ਹਾਂਜੀ ਹਾਂ।
ਅੱਛਾ, ਇਹਦੇ ਕਿੰਨੇ ਕੁ ਪੈਸੇ ਲਵਾਂਗੇ ਜੀ?
ਇਹ ਦੇ ਦਾਂ 50,000 ਦੀ।
ਇਹ 50 ਦੀ। ਹੁਣ ਆਇਆ ਤਾਂ ਇੱਧਰ ਅਗਲੀ ਝੋਟੀ ਤੇ ਹੋਏ।
ਇਹ ਤਾਂ ਇਹ ਦੋ ਥਾਣੇ ਹੀ ਚੱਲਦੇ ਆ ਜੀ, ਦੋ ਮਰੇ ਹੋਏ।
ਅੱਛਾ ਜੀ।
ਹਾਂ ਹਾਂਜੀ ਹਾਂ।
ਅੱਛਾ, ਇਹਦੇ ਚੱਲਦੇ ਆ ਦੋ ਥਣ। ਇਹਦੇ ਥੱਲੇ ਦੁੱਧ ਕਿੰਨਾ ਜੀ ਹੁਣ?
ਇਹ ਥੱਲੇ ਦੁੱਧ ਹੈਗਾ 6 ਕਿਲੋ।
6 ਕਿਲੋ। ਇਹ ਗੱਬਣ ਜੀ?
ਗੱਭਣ ਨਹੀਂ ਹੈਗੀ।
ਅੱਛਾ, ਗੱਬਣ ਨਹੀਂ ਹੋਈ ਇਹ। ਇਹ ਕਿੰਨੇ ਦੇ ਦਾਂਗੇ ਜੀ ਆਪਾਂ?
ਇਹ ਦੇ ਦਾਂਗੇ ਬਸ 45 ਦੇ ਵਿੱਚ ਵਿੱਚ ਹੀ।
ਦੇ ਦਾਂਗੇ ਇਹਦਾ 42 ਕੁ ਦੀ ਦੇ ਦਾਂਗੇ, ਕਰ ਦਿਓ ਮਾਨਤਾ ਨੇ ਜੀ ਹੁਣ।
ਕਰ ਦਾਂਗੇ ਜੀ, ਕਰ ਦਾਂਗੇ।
ਆ ਪਾਲਣਾ ਸੱਜਣ ਲੈ ਜੂਗਾ ਕੋਈ। ਹੁਣ ਮਾਰਦੇ ਤਰਸ ਲਾਸਟ ਝੋਟੀ ਦੇ ਕੈਮਰਾ ਇਹਦੇ ਬਾਈ। ਇਹਦਾ ਕਿਹੜਾ ਸੂਆ ਜੀ?
ਇਹ ਚੌਥੇ ਸੂਏ ਲਈ ਗੱਭਣ ਆ ਜੀ।
ਇਹ ਕਿੰਨਾ ਟਾਈਮ ਲੈਂਦੀ ਹੈ ਜੀ?
ਇਹ 9 ਮਹੀਨੇ ਪੂਰੇ ਹੋ ਗਏ ਜੀ, 1 ਮਹੀਨਾ ਰਹਿ ਗਿਆ।
ਅੱਛਾ, ਇਹਦਾ ਪਿਆ ਮਹੀਨਾ। ਇਹਦੀ ਬਾਡੀ ਬੂਡੀ ਵੀ ਦਿਖਾ ਦੇ ਤਰਸ ਉੱਤੇ ਓਏ, ਇਹਦੀ ਬਾਡੀ ਬੂਡੀ ਤੇ ਵੀ ਮਾਰਦੇ ਕੈਮਰਾ। ਇਹਦੇ ਕਿੰਨੇ ਪੈਸੇ ਲਵਾਂਗੇ ਜੀ?
ਇਹਦਾ ਲੱਖ ਰੁਪਈਆ ਜੀ।
ਇਹ ਲੱਖ ਦੀ ਦੇਵਾਂਗੇ ਕਹਿੰਦੇ। ਫੇਸ ਕੁਆਲਿਟੀ ਦਿਖਾ ਦੇ ਬਾਈ, ਸਿੰਗ ਸੁੰਗ ਵੀ ਦਿਖਾ ਦੇ।
ਤੇ ਦੋ ਪਸ਼ੂ ਖੜੇ ਨੇ ਉਧਰਲੇ ਘਰ, ਉਹ ਵੀ ਦਿਖਾਉਂਗਾ। ਤੇ ਇੱਕ ਗੱਲ ਮੈਨੂੰ ਐਂ ਦੱਸ ਦਿਓ ਵੀ ਇਹਨਾਂ ਨੂੰ ਪਾਉਣੇ ਕੀ ਹੋ ਜਿਹੜੀ ਬਾਡੀ ਬੂਡੀ ਇਹਨਾਂ ਦੀ ਪਈ ਆ ਸਾਹਮਣੇ?
ਪਾਉਣੇ ਆ ਸਰੋਂ ਦੀ ਖਲ ਤੇ ਕਣਕ ਦਾ ਦਲੀਆ ਜੀ।
ਅੱਛਾ ਜੀ, ਆ ਬਾਡੀ ਬੂਡੀ ਬਹੁਤ ਆ, ਪਸ਼ੂ ਮੈਂ ਵੀ ਡੇਲੀ ਦੇਖਦਾ, ਪਰ ਜਿਵੇਂ ਆਪਣੇ ਕੋਲ ਇੰਨੀ ਗਿਣਤੀ ਚ ਉਰੇ ਪਸ਼ੂ ਧਨ ਖੜਾ, ਡਾਇਰੀਆਂ 'ਚ ਪਸ਼ੂ ਮੇਰਾ ਖਿਆਲ ਥੋੜੇ ਜਿਹੇ ਆਪਾਂ ਗੱਲ ਕਰ ਲਈ ਜੀ ਫਿੱਕੇ ਪੈ ਜਾਂਦੇ ਨੇ ਉੱਤੋਂ, ਵੀ ਉਹ ਗੱਲਬਾਤ ਨਹੀਂ ਹੈਗੀ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂ।
ਜਿਵੇਂ ਪਸ਼ੂ ਧਨ ਦੀ ਬਾਡੀ ਦੀ ਗੱਲ ਕਰ ਲਈਏ ਤੇ ਬਾਡੀ ਬੂਡੀ ਸਾਰੀਆਂ ਦੀ ਲਾਜਵਾਬ ਪਈ ਹੈ ਜੀ। ਆਪਾਂ ਜਿੰਨੇ ਕੁ ਪਸ਼ੂ ਦੇਖੇ ਨੇ ਵੀ ਸਰੋਂ ਦੀ ਖਲ ਤੇ ਕਣਕ ਦਾ ਦਲੀਆ ਚੱਲਦਾ ਬਈ।
ਹਾਂਜੀ, ਜਾਂ ਚੁੰਨੀ ਪਾਉਂਦੇ ਮਾੜੀ ਮੋਟੀ।
ਅੱਛਾ, ਮਾੜੀ ਮੋਟੀ ਚੁੰਨੀ ਪਾਉਂਦੇ ਆ। ਤੇ ਬਾਕੀ ਇੱਕ ਗੱਲ ਹੋਰ ਵੀ ਆਖੂੰਗਾ ਸੱਜਣਾ ਨੂੰ, ਕਿਉਂਕਿ ਜਿਹੜਾ ਯਾਰ ਸੱਜਣ ਇਹਨਾਂ ਚੋਂ ਕੱਲਾ ਕੱਲਾ ਪਸ਼ੂ ਧਨ ਘਰਾਂ ਚ ਲਿਜਾਊਗਾ, ਜਿਵੇਂ ਲਾ ਲਓ ਛੋਲਿਆਂ ਦਾ ਖੰਡਾ, ਛਿਲਕਾ, ਬੜੇਵਿਆਂ ਦੀ ਖਲ ਪਾਊਗਾ, ਇੱਥੇ ਨਾਲੋਂ 2-2 3-3 ਕਿਲੋ ਇਹ ਪਸ਼ੂ ਦੁੱਧ ਵੱਧ ਕੇ ਦੇਊਗਾ ਜੀ।
ਹਾਂਜੀ
ਕਿਉਂਕਿ ਇੱਕ ਦਾ ਸਿਸਟਮ ਘਰਾਂ 'ਚ ਹੋ ਜਾਂਦਾ ਜੀ, ਆਪਣਾ ਕੱਚੇ ਦਾ ਸਿਸਟਮ ਹੋ ਜਾਂਦਾ ਹਨਾ। ਇੱਥੇ ਚਲੋ ਇਹ ਪੱਕੇ 'ਚ ਖੜੀਆਂ ਨੇ, ਕੱਚੇ ਦਾ ਸਿਸਟਮ ਵੀ ਪਸ਼ੂ ਬਹੁਤ ਮੰਨਦਾ ਤੇ ਕੱਲੇ ਕੱਲੇ ਦੀ ਯਾਰ ਸੇਵਾ ਸੰਭਾਲ ਵੀ ਦੀ ਥੋੜੇ ਸ਼ੌਂਕ ਨਾ ਕਰਦਾ ਬੰਦਾ ਜਦੋਂ ਕੱਲਾ ਕਿਹੜਾ ਪਸ਼ੂ ਹੁੰਦਾ, ਉਹ ਚੀਜ਼ ਦਾ ਵੀ ਫਰਕ ਪੈ ਜਾਂਦਾ।
ਹਾਂਜੀ ਹਾਂਜੀ।
ਨੰਬਰ ਬੋਲ ਦਿਓ ਜੀ ਤੁਹਾਡਾ।
9390 33301।
ਹਾਂਜੀ, ਇੱਕ ਵਾਰੀ ਫਿਰ ਬੋਲੋ ਜੀ।
9390 33301।
ਹਾਂਜੀ, ਲੈ ਸੱਜਣੋ, ਇੱਕ ਤਾਂ ਹੈਗੀ ਆ ਬਾਈ ਕੋਲੇ ਚੱਕੀ, ਇੱਕ ਥੋੜੀ ਮਿਸਟੇਕ ਲੱਗ ਗਈ, ਜਿੱਦਾਂ ਤੁਹਾਨੂੰ ਮੈਂ ਦੱਸਿਆ ਵੀ ਦੋ ਕੁ ਝੋਟੀਆਂ ਘਰੇ ਨੇ, ਜਾਨਵਰ ਸਾਰੇ ਇੱਥੇ ਹੀ ਨੇ, ਘਰੇ ਇੱਕ ਦੋ ਘਰੇਲੂ ਦੇ ਵਰਤੋਂ ਚ ਆਉਣ ਵਾਲੀਆਂ ਚੀਜ਼ਾਂ ਪਈਆਂ ਨੇ, ਉਹ ਦਿਖਾਊਂਗਾ ਮੈਂ, ਜਿਵੇਂ ਐਕਸਰਸਾਈਜ਼ ਵਾਲੀ ਮਸ਼ੀਨ ਆ, ਕੁਝ ਚੀਜ਼ਾਂ ਹੋਰ ਨੇ, ਉਹ ਵੀ ਵੀਡੀਓ 'ਚ ਐਡ ਕਰ ਦੂੰਗਾ। ਤੇ ਆਹ ਚੱਕੀ ਹੈਗੀ ਆ ਜੀ, ਚੱਲਦੀ ਕਿਵੇਂ? ਟਰੈਕਟਰ ਨਾਲ ਚੱਲਦੀ ਹੈ ਜੀ?
ਟਰੈਕਟਰ ਨਾਲ ਚੱਲਦੀ ਹੈ ਜੀ।
ਹਾਂ, ਕ੍ਰਾਸ ਨਾਲ ਚੱਲਦੀ ਹੈ ਨਾ?
ਹਾਂਜੀ ਹਾਂ, ਕ੍ਰੋਸ ਵਾਲੀ।
ਹਾਂ, ਉਦਾਂ ਚੱਲਦੀ ਹੈ ਸਿਸਟਮ ਓਕੇ।
ਹਾਂਜੀ ਹਾਂ, ਨਵੇਂ ਪੱਥਰ ਆ ਜੀ।
ਠੀਕ ਹੈ ਜੀ।
ਹਾਂ,
ਇਹਦੇ ਕਿੰਨੇ ਪੈਸੇ ਲਵਾਂਗੇ ਆਪਾਂ?
ਇਹਦਾ 45,000 ਰੁਪਏ।
ਅੱਛਾ, ਇਹ ਦੇ ਦਾਂਗੇ 45 ਦੀ ਜੀ।
ਹਾਂਜੀ ਹਾਂ।
ਤੇ ਇੱਕ ਹੈਗੀ ਆ ਬਾਈ ਟੋਕੇ ਵਾਲੀ ਮਸ਼ੀਨ, ਉਹ ਵੀ ਫੋਰ ਸੇਲ ਵਾਲਾ ਤਰਸੇ ਤੇ ਵੀ ਮਾਰਦੇ ਟੋਕੇ ਵਾਲੀ ਮਸ਼ੀਨ ਤੇ, ਕਿਉਂਕਿ ਜਦੋਂ ਪਸ਼ੂ ਇਹ ਸਾਰੇ ਸੇਲ ਕਰਤੇ, ਬਾਈ ਕਹਿੰਦਾ ਫਿਰ ਇਹ ਮਸ਼ੀਨ ਵੀ ਆਪਣੇ ਕੋਲ ਨਾ ਖੜੀ ਖੜੀ ਖਰਾਬ ਹੋ ਜੂ, ਜੰਗਾਲੀ ਜਾਊਗੀ। ਤੇ ਇਹ ਤੇ ਮਾਰਦੇ ਕੈਮਰਾ ਤੇ ਵਿਦ ਮੋਟਰਾਂ ਸਿਸਟਮ ਜਿਹੜਾ ਜਿਹੜਾ ਦੇ ਦਾਂਗੇ ਸਾਰਾ।
ਹਾਂਜੀ ਹਾਂ, ਸਾਰਾ ਇਕੱਠਾ ਹੀ।
ਹਾਂ, ਇਹ ਸੱਜਣੋ ਸਾਰਾ ਸਮਾਨ ਤੁਹਾਨੂੰ ਬਾਈ ਕਹਿੰਦਾ ਜੜਾ ਜੜਾ ਮਿਲ ਜੂਗਾ। ਵੱਡੀ ਪੁਲੀ ਵਾਲੀ ਮੋਟਰ ਆ, ਮੋਟਰ ਵੀ ਮੈਨੂੰ ਐ ਲੱਗਦਾ ਵੀ ਪੁਰਾਣੀ ਆ ਜੀ ਮੋਟਰ ਹਨਾ।
ਹਾਂਜੀ ਹਾਂਜੀ, ਤਿੰਨ ਦੀ ਮੋਟਰ ਆ ਜੀ।
ਹੈ ਜੀ, ਆ ਤਿੰਨ ਦੀ ਮੋਟਰਾਂ ਨਾਲ ਤੇ ਪੁਲੀ ਪਲੀ ਚੈੱਕ ਕਰ ਸਕਦੇ ਹੋ।
ਤਿੰਨ ਦੀ ਮੋਟਰ ਆ।
ਜਿਵੇਂ ਆਪਣੇ ਪਹਿਲਾਂ ਖੇਤਾਂ 'ਚ ਮੈਂ ਗੱਲ ਕਰ ਲਾਂ, ਐਡੇ ਐਡੀਆਂ ਪੁਲੀਆਂ ਵਾਲੀਆਂ ਮੋਟਰਾਂ ਜੀ ਆਪਣੇ ਪਹਿਲਾਂ ਖੇਤਾਂ 'ਚ ਹੁੰਦੀਆਂ ਸੀ।
ਹਾਂਜੀ ਹਾਂ ਹਾਂ।
ਹਾਂ, ਕਿਉਂਕਿ ਪੁਰਾਣੇ ਸੰਦ ਨੇ ਜਿਹੜੇ, ਪੁਰਾਣੇ ਸੰਦ ਸੱਜਣੋਂ ਹੁਣ ਵਾਲੇ ਨਵਿਆਂ ਨਾਲੋਂ 100 ਗੁਣਾ ਮਜ਼ਬੂਤ ਨੇ ਜੀ, ਕਿਉਂਕਿ ਪੁਰਾਣੀਆਂ ਚੀਜ਼ਾਂ ਵਧੀਆ ਨੇ। ਤੇ ਆਹ ਸਿਸਟਮ ਆ ਸਾਰਾ ਜੜਿਆ ਜੜਾਇਆ ਮਿਲੂਗਾ, ਵਿਦ ਪਟਾ ਵੀ ਮਿਲੂਗਾ ਤੁਹਾਨੂੰ, ਸਾਰਾ ਸਿਸਟਮ ਮਿਲ ਜੂਗਾ। ਇਹਦੇ ਕਿੰਨੇ ਪੈਸੇ ਲਵਾਂਗੇ ਜੀ?
ਇਹਦਾ 30,000 ਰੁਪਏ ਜੀ।
ਅੱਛਾ, ਵਿਦ ਮੋਟਰ ਸਾਰੇ ਜਗਾੜ ਦਾ।
ਸਾਰੇ ਜੁਗਾੜ ਦਾ।
ਹਾਂ, ਇਹ ਸਾਰੇ ਜਗਾੜ ਦਾ 30,000 ਰੁਪਇਆ ਲਵਾਂਗੇ।
ਕ੍ਰਿਸਟਲ ਦੀ ਮਸ਼ੀਨ ਆ ਜੀ ਇਹ।
ਅੱਛਾ, ਕ੍ਰਿਸਟਲ ਦੀ।
ਹਾਂ
ਆ ਇਧਰਲੇ ਪਾਸਿਓਂ ਦਿਖਾ ਦੇ ਦਰਸ, ਆਹ ਚੀਜ਼ ਤੇ ਮਾਰਦੇ ਕੈਮਰਾ ਤੇ ਇਹਦੇ ਤੇ ਵੀ ਮਾਰ ਦੇ ਇੱਥੇ। ਇਹ ਆ ਗਈ ਕ੍ਰਿਸਟਲ ਦੀ, ਆਹ ਚੀਜ਼ ਤੇ ਕ੍ਰਿਸਟਲ ਦੀ ਮਸ਼ੀਨ ਆ ਤੇ ਹੈ ਵੀ ਪੂਰੀ ਹੈਵੀ ਆ, ਜੇ ਗੱਲ ਕਰ ਲਾਂ ਮਜ਼ਬੂਤ ਚੀਜ਼ ਹੈ ਪੂਰੀ, ਕਿਉਂਕਿ ਤੁਹਾਨੂੰ ਪਤਾ ਵੀ ਬਾਈ ਕੋਲੇ 50-60 ਪਸ਼ੂ ਤੇ ਕੁਛ ਪਸ਼ੂ ਬਾਈ ਨੇ ਪਹਿਲਾਂ ਸੇਲ ਕਰਤੇ, ਕਿਉਂਕਿ ਉਹਨਾਂ ਵਾਸਤੇ ਫਿਰ ਤੁਹਾਨੂੰ ਪਤਾ ਵੀ ਇੱਕ ਤਕੜੀ ਮਸ਼ੀਨ ਹੀ ਕੱਟੂਗੀ ਉਰੇ, ਕੋਈ ਨਾਰਮਲ ਤਾਂ ਇੰਨਾ ਟੋਕਾ ਕੁੱਟਦੀ ਨਹੀਂ।
ਤੇ ਇਹ ਚੀਜ਼ਾਂ ਬਾਈ ਕੋਲੇ ਫੋਰ ਸੇਲ ਨੇ। ਇੱਕ ਦੋ ਘਰੇ ਘਰੋਂ ਘਰੇਲੂ ਵਰਤੋਂ ਵਾਲੀਆਂ ਚੀਜ਼ਾਂ ਨੇ, ਜਿਵੇਂ ਆਪਾਂ ਕਹਿ ਲਈਏ ਵੀ ਐਕਸਰਸਾਈਜ਼ ਵਾਲੀ ਮਸ਼ੀਨ, ਇੱਕ ਦੋ ਚੀਜ਼ਾਂ ਹੋਰ, ਉਹ ਵੀ ਆਪਾਂ ਘਰੇ ਚੱਲ ਕੇ ਦਿਖਾਉਂਦੇ ਹਾਂ। ਲੈ ਇੱਕ ਹੈਗਾ ਸੱਜਣੋ ਬਾਈ ਆਹ ਕੂਲਰ ਹੈ, ਇੱਕ ਅੰਦਰ ਮਸ਼ੀਨ ਵੀ ਦਿਖਾਊਂਗਾ ਬਾਈ ਕੋਲੇ। ਇਹ ਵੱਡਾ ਕੂਲਰ ਆ ਗਿਆ, ਜਿਵੇਂ ਉਹ ਦਿਖਾ ਦੇ ਇਹਦੇ ਨਾਲ ਦੇ ਜਿੰਨੇ ਇਹਦੇ ਨਾਲ ਪੇਅਰ ਨੇ ਸਾਰੇ, ਜਿਵੇਂ ਆਹ ਆ ਗਿਆ ਜਾਂ ਦੋ ਉਹ ਆ ਗਏ। ਜਿਵੇਂ ਬਾਈ ਨੇ ਦੱਸਿਆ ਵੀ ਇਹ ਛੱਤ ਦੇ ਉੱਪਰ ਲੱਗ ਜਾਂਦਾ ਤੇ ਉਹ ਇਹਦੇ ਨਾਲ ਇੱਥੇ ਅੱਗੇ ਜਿਵੇਂ ਗੱਲ ਕਰ ਲਾਂ ਅਗਲੇ ਬੰਨੇ ਜੜੇ ਜਾਂਦੇ ਨੇ ਤੇ ਛੱਤ ਤੋਂ ਥੱਲੇ ਹਵਾ ਭੇਜਦੇ ਨੇ। ਜਿਵੇਂ ਆਪਾਂ ਗੱਲ ਕਰ ਲਈਏ ਵੀ ਏਸੀ ਵਾਲਾ ਸਿਸਟਮ ਬਣ ਜਾਂਦਾ, ਬਾਹਰੇ ਆਪਾਂ ਕੂਲਰ ਲਾ ਦਿੰਦੇ ਆ, ਉਹ ਗੱਲਬਾਤ ਇਹ ਕੂਲਰ ਦੀ। ਇਹਦਾ ਰੇਟ ਕੀ ਆ ਜੀ?
ਇਹ 15,000 ਦਾ ਸੈੱਟ ਦੇ ਦਾਂਗੇ।
ਕਿੰਨੇ ਦਾ ਜੀ?
15,000 ਦਾ ਜੀ।
ਅੱਛਾ, ਇਹ 15,000 ਦਾ ਦੇ ਦਾਂਗੇ ਆਪਾਂ। ਹਾਂ, ਇੱਕ ਅੰਦਰ ਲਿਆ ਦਰ ਅੰਦਰ ਉਹ ਮਸ਼ੀਨ ਵੀ ਦਿਖਾ ਦਿੰਦੇ ਆਪਾਂ। ਇੱਕ ਅੰਦਰ ਮਸ਼ੀਨ ਵੀ ਹੈ, ਐਕਸਰਸਾਈਜ਼ ਵਾਲੀ ਮਸ਼ੀਨ ਆ, ਉਹ ਤਾਂ ਮੇਰਾ ਖਿਆਲ ਹੈ ਨਵੀਂ ਵਰਗੀ ਪਈ ਆ। ਆ ਜਾ ਲੈ ਇਧਰਲੇ ਬੰਨੇ, ਇਹਦੇ ਤੇ ਮਾਰਦੇ ਕੈਮਰਾ। ਇਹ ਹੈਗੀ ਆ ਬਾਈ ਉਹ ਸੱਜਣਾ ਵਾਸਤੇ ਜਿਹੜੇ ਮੇਰੇ ਵਰਗੇ ਸੜਕ ਤੇ ਭੱਜਣ ਭੁੱਜਣ ਨਹੀਂ ਜਾਂਦੇ ਬਾਹਰੇ, ਜਾਂ ਸੰਗ ਸੁੰਗ ਜਾਂਦੇ ਨੇ ਵੀ ਯਾਰ ਬਾਹਰੇ ਕਿੱਥੇ ਭੱਜਾਂਗੇ ਹਨਾ। ਇਹ ਘਰੀ ਭੱਜਣ ਵਾਲੀ ਮਸ਼ੀਨ ਆ, ਇਹ ਤੇ ਭੱਜੀ ਜਾਓ ਜਿੰਨਾ ਭੱਜਣਾ ਚਾਹੇ, ਸਾਰੀ ਦਿਹਾੜੀ ਭੱਜੀ ਜਾਓ ਬਾਈ, ਉਹ ਸਿਸਟਮ ਹੈ ਇਹਦਾ। ਇਹ ਇੱਥੇ ਖੜੀ ਕੰਮ ਕਰਦੀ ਹੈ ਜੀ। ਹਾਂ, ਇਹ ਕੰਮ ਕਰਦੀ ਆ ਖੜੀ ਸੱਜਣੋ। ਇਹ ਮਤਲਬ ਕਿੰਨੀ ਕੁ ਪੁਰਾਣੀ ਆ ਜੇ ਆਪਾਂ ਗੱਲ ਕਰ ਲਈਏ ਇਹਦੀ?
ਇਹ 6 ਮਹੀਨੇ ਹੋਏ ਆ ਲਈ ਜੀ।
6 ਮਹੀਨਿਆਂ ਦੀ ਹੁਣੇ ਲਿਆਂਦੀ ਆ, ਨਵੀਂ ਹੈ ਮਤਲਬ। ਇਹਦੀ ਕੋਈ ਗਾਰੰਟੀ ਵਾਰੰਟੀ ਵੀ ਪਈ ਆ?
ਹਾਂਜੀ, ਗਾਰੰਟੀ ਹੈਗੀ।
ਆ ਬਿੱਲ ਵਗੈਰਾ ਗਾਰੰਟੀ ਵਗੈਰਾ ਦੀ।
ਹਾਂਜੀ ਹਾਂਜੀ।
ਲੈ ਚੱਲਦੀ ਵੀ ਦਿਖਾ ਦੇ ਦਰਸ ਓਏ, ਚੜਾ ਦਈਏ ਦਰਸ ਤੈਨੂੰ ਇਹਤੇ, ਹੈਂ ਡਿੱਗ ਜੇਗਾ। ਹਾਂ, ਇਹ ਸਿਸਟਮ ਹੈਗਾ ਬਾਈ, ਜਿਵੇਂ ਆਪਣਾ ਜੇ ਗੱਲ ਕਰ ਲਾਂ ਮੈਂ, ਜਿਵੇਂ ਵੱਡੇ ਜਿੰਮਾਂ ਦੇ ਵਿੱਚ ਹੁੰਦਾ। ਇਹ 6 ਮਹੀਨੇ ਜਿਵੇਂ ਬਾਈ ਜੀ ਨੇ ਦੱਸਿਆ ਵੀ ਇਹਨੂੰ ਆਈ ਨੂੰ ਹੋਏ ਨੇ। ਤੇ ਗਾਰੰਟੀ ਇਹਦੀ ਕਿੰਨੇ ਕੁ ਚਿਰ ਦੀ ਹੁੰਦੀ ਹੈ ਜੀ?
ਗਾਰੰਟੀ 6 ਮਹੀਨਿਆਂ ਦੀ ਹੋਊ, ਸਾਲ ਦੀ ਗਾਰੰਟੀ।
ਅੱਛਾ ਜੀ, ਸਾਲ ਦੀ ਹੁੰਦੀ ਆ, ਵੀ 6 ਮਹੀਨੇ ਦੀ ਗਾਰੰਟੀ ਹਜੇ ਪੈਂਡਿੰਗ ਆ।
ਹਾਂਜੀ ਹਾਂਜੀ।
ਹਾਂ, ਇਹਦੇ ਕਿੰਨੇ ਪੈਸੇ ਲਵਾਂਗੇ ਜੀ ਆਪਾਂ?
ਇਹ 80,000 ਦੀ ਦੇ ਦਾਂਗੇ।
ਇਹ ਦੇ ਦਾਂਗੇ 80,000 ਦੀ ਵੀ। ਅੱਜ ਮਾਰਕੀਟ ਦੇ ਵਿੱਚ ਰੇਟ ਮੇਰਾ ਖਿਆਲ ਹੈ ਇਹਦਾ ਲੱਖ ਤੋਂ।
1.25 ਲੱਖ ਤਕਰੀਬਨ ਹੈਗਾ ਜੀ।
ਅੱਛਾ, ਅੱਜ ਦਾ ਰੇਟ ਸੱਜਣੋ ਇਹਦਾ ਹੈਗਾ, ਬਾਈ ਨੇ ਜਿਵੇਂ ਦੱਸਿਆ ਵੀ ਆਪਾਂ ਤਾਂ ਕਦੇ ਮਾਰਕੀਟ ਪਤਾ ਨਹੀਂ ਕਰਿਆ, ਵੀ 1.25 ਲੱਖ ਦੇ ਤਕਰੀਬਨ ਤਕਰੀਬਨ ਇਹਦਾ ਰੇਟ ਆ ਤੇ ਬਾਈ ਜੀ ਦੇ ਦੇਣਗੇ 80,000 ਦੀ ਤੇ 6 ਮਹੀਨਿਆਂ ਦੀ ਸੱਜਣੋ ਇਹਦੀ ਪਈ ਆ ਇਸ ਟਾਈਮ ਗਾਰੰਟੀ। ਤੇ ਬਾਕੀ ਜਿੰਨੀਆਂ ਵਸਤੂਆਂ ਬਾਈ ਕੋਲ ਜਿਵੇਂ ਘਰੇਲੂ ਵਰਤੋਂ ਚ ਆਉਣ ਵਾਲੀਆਂ ਨੇ, ਇਹ ਮੈਂ ਤੁਹਾਨੂੰ ਦੱਸਤੀਆਂ। ਤੇ ਬਾਕੀ ਜਿੱਦਾਂ ਤੁਹਾਨੂੰ ਮੈਂ ਪਸ਼ੂ ਦਿਖਾਤੇ ਹਨਾ, ਤੇ ਬਾਕੀ ਇਹਦੀ ਕੰਪਨੀ ਵੀ ਦਿਖਾ ਦੇ ਦਰਸ, ਕਿਹੜੀ ਕੰਪਨੀ ਦੀ ਆ, ਕੰਪਨੀ ਵਗੈਰਾ ਸਾਰਾ ਚੀਜ਼ ਮਾਰਕਾ ਦਿਖਾ ਦੇ, ਕਿਉਂਕਿ ਉਹ ਕੰਪਨੀ ਦੇ ਹਿਸਾਬ ਨਾਲ ਹੀ ਮੇਰੇ ਖਿਆਲ ਚੀਜ਼ਾਂ ਦੇ ਰੇਟ ਹੁੰਦੇ ਨੇ। ਤੇ ਅੱਜ ਦੀ ਵੀਡੀਓ ਬਣਾਈ ਆ ਸੱਜਣੋ ਇਆਲੀ ਕਲਾਂ ਤੋਂ, ਤਹਿਸੀਲ ਵੀ ਲੁਧਿਆਣਾ ਤੇ ਜ਼ਿਲ੍ਹਾ ਵੀ ਲੁਧਿਆਣਾ ਬਾਈਆਂ ਨੂੰ। ਇਹਨਾਂ ਚੋਂ ਤੁਹਾਡੇ ਜਿੱਦਾਂ ਮੈਂ ਪਸ਼ੂ ਵਿਖਾਏ ਨੇ, ਪਸ਼ੂਆਂ ਚੋਂ ਕੋਈ ਜਾਨਵਰ ਪਸੰਦ ਆਉਂਦਾ ਜਾਂ ਜਿੱਦਾਂ ਕੂਲਰ, ਜਿੱਦਾਂ ਵੀ ਹੋਰ ਸਾਰੇ ਘਰੇਲੂ ਵਰਤੋਂ ਚ ਆਉਣ ਵਾਲੀਆਂ ਚੀਜ਼ਾਂ, ਜਿੱਦਾਂ ਇਹ ਮਸ਼ੀਨ ਦਿਖਾਈ ਹੈ, ਤੁਸੀਂ ਬਾਈ ਜੀ ਨਾਲ ਸੰਪਰਕ ਕਰਕੇ ਇਹਨਾਂ ਤੋਂ ਖਰੀਦ ਸਕਦੇ ਹੋ। ਧੰਨਵਾਦ।